ਮੇਰੇ ਤੋਂ ਵੱਡੀ ਉਮਰ ਦੇ ਸਤਿਕਾਰਯੋਗ ਰੱਬ ਵਰਗੀਆਂ ਸਿੱਖ ਸੰਗਤਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਮਿਸ਼ਨ ਹੈ, ਜੋ ਫਰੀਦਕੋਟ ਤੋਂ ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਚੱਲੀ ਹੈ, ਕਿਸੇ ਪੀਰ ਫਕੀਰ ਦੀ ਕੋਈ ਸੇਵਾ ਕਰਨੀ, ਮੈਂ ਉਹਨੂੰ ਪਖੰਡ ਨਹੀਂ ਕਹਿੰਦਾ, ਜਾਂ ਕਿਸੇ ਦੇਵੀ ਦੇਵਤੇ ਦੀ ਸੇਵਾ ਕਰਨੀ, ਉਹਨੂੰ ਮੈਂ ਪਖੰਡ ਨਹੀਂ ਕਹਿੰਦਾ, ਜਾਂ ਗੁਰੂ ਕੋਈ ਸੰਤ ਭਗਤ ਦੀ ਸੇਵਾ ਕਰਨੀ, ਉਹਨੂੰ ਮੈਂ ਪਖੰਡ ਨਹੀਂ ਕਹਿੰਦਾ। ਔਰ ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਵੀ ਇਹ ਜਿਹੜੀਆਂ ਅਫਵਾਹਾਂ ਬਹੁਤ ਜ਼ਿਆਦੇ ਆ ਵੀ ਅਸੀਂ ਗੱਦੀਆਂ ਚੁਕਾ ਰਹੇ ਹਾਂ, ਅਸੀਂ ਲੋਕਾਂ ਨੂੰ, ਚੇਲਿਆਂ ਨੂੰ ਕੁੱਟ ਰਹੇ ਹਾਂ, ਠੀਕ ਹੈ, ਉਹਨਾਂ ਨੂੰ ਧਮਕਾ ਰਹੇ ਹਾਂ, ਮਾਰ ਰਹੇ ਹਾਂ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਤੁਸੀਂ ਸਾਡੇ ਆਪਣੇ ਹੀ ਹੋ, ਸੋ ਅਸੀਂ ਤੁਹਾਡੇ ਆ ਭੈਣ ਭਰਾ ਸਾਰੇ ਰਲ ਮਿਲ ਕੇ ਆਪਾਂ ਕਹਿੰਦੇ ਹੁੰਦੇ ਵੀ ਇੱਕ ਅੰਗ ਗਲ ਜੇ, ਉਹਨੂੰ ਕੱਟਣ ਦੀ ਬਜਾਏ ਉਹਦਾ ਇਲਾਜ ਹੋਵੇ। ਸੋ ਬਹੁਤ ਸਾਰੀਆਂ ਕਮੀਆਂ ਹੁੰਦੀਆਂ, ਕਿਤੇ ਸਾਡੇ 'ਚ ਵੀ ਹੋ ਸਕਦੀਆਂ, ਕਿਤੇ ਤੁਹਾਡੇ 'ਚ ਵੀ ਹੋ ਸਕਦੀਆਂ। ਸੋ ਆਪਾਂ ਉਹਨਾਂ ਕਮੀਆਂ ਨੂੰ ਮਤਲਬ ਖਤਮ ਕਰਨ ਵਾਸਤੇ ਇੱਕ ਇਕੱਤਰਤ ਹੋਏ ਆ, ਜਿਹੜੀ ਤੁਸੀਂ ਸਾਂਝੇ ਤੌਰ ਤੇ ਮੈਨੂੰ ਬੁਲਾਇਆ ਗਿਆ। ਪਿਛਲੇ ਦਿਨੀਂ ਹਰਿਆਣੇ ਵਿੱਚ ਆਪਾਂ ਇਕੱਠੇ ਹੋਏ ਸੀਗੇ ਬਾਬਾ ਗੁਰਮੰਗਲ ਜੀ ਦੇ ਸਥਾਨ ਤੇ, ਬਾਬਾ ਰਾਜੂ ਜੀ, ਸਾਰੇ ਉੱਥੇ ਜਿੰਨੇ ਵੀ ਚਲੋ ਫਕੀਰ ਲੋਕ ਸੀਗੇ, ਚੇਲੇ ਲੋਕ ਸੀਗੇ। ਅੱਜ ਆਪਾਂ ਪਿੰਡ ਛਾਂਜਲੀ ਦੇ ਵਿੱਚ ਇਕੱਠੇ ਹੋਏ ਆ। ਜ਼ਿਲ੍ਹਾ ਕਿਹੜਾ ਪਿੰਡ? ਸੰਗਰੂਰ ਜ਼ਿਲ੍ਹਾ ਜੀ।
ਤਹਿਸੀਲ ਸੁਨਾਮ।
ਤੋ ਇੱਥੇ ਆਪਾਂ ਇਕੱਠੇ ਹੋਣ ਦਾ ਮੰਤਵ ਇਹੀ ਹੈ ਵੀ ਜਿਹੜੇ ਜਿਹੜੇ ਤੁਸੀਂ ਆਪਣੇ ਘਰੇ ਕਿਸੇ ਗੁਰੂ ਪੀਰ ਦੀ ਸੇਵਾ ਕਰਦੇ ਹੋ, ਦੇਵੀ ਦੇਵਤੇ ਦੀ ਸੇਵਾ ਕਰਦੇ ਹੋ, ਉਹਦੇ ਵਿੱਚੋਂ ਤੁਹਾਨੂੰ ਕੋਈ ਰੋਕ ਨਹੀਂ ਗੀ। ਕੋਈ ਸੇਵਾ ਕਰ ਸਕਦਾ ਹੈ, ਆਪਣੇ ਧਰਮ ਨੂੰ ਕੋਈ ਵੀ ਮੰਨ ਸਕਦਾ ਹੈ। ਪਰ ਬਹੁਤ ਸਾਰੇ ਜਿਹੜੇ ਲੋਕ ਹੈ ਨਾ, 100 ਦੇ ਵਿੱਚੋਂ 80-85% ਇਹੋ ਜਿਹੇ ਲੋਕ ਆ ਜਿਹੜੇ ਧਰਮ ਦੇ ਨਾਮ ਤੇ ਦੁਕਾਨਦਾਰੀਆਂ ਖੋਲ੍ਹੀ ਬੈਠੇ ਆ। ਧਰਮ ਦੀ ਆੜ ਵਿੱਚ ਮਤਲਬ ਪਖੰਡਵਾਦ ਨੂੰ ਬਹੁਤ ਬੜ੍ਹਾਵਾ ਦੇ ਰਹੇ ਆ। ਸੋ ਜਿਹਦੇ ਕਰਕੇ ਜਿਹੜੇ 15-20 ਚੰਗੇ ਸਾਧੂ ਲਾ ਲਓ, ਚੰਗੇ ਸੰਤ ਲੋਕ ਲਾ ਲਓ, ਉਹਨਾਂ ਦੀ ਛਵੀ ਵੀ ਜਿਹੜੀ ਖਰਾਬ ਹੁੰਦੀ ਹੈ। ਸੋ ਇਹ ਜਿਹੜਾ ਪਖੰਡ ਹੈ, ਇਹ ਇਕੱਲਾ ਕੋਈ ਇੱਕ ਧਰਮ 'ਚ ਨਹੀਂ, ਸਾਰੇ ਪਾਸੇ ਹੀ ਹੈ। ਸਿੱਖ ਧਰਮ ਵਿੱਚ ਵੀ ਬਹੁਤ ਸਾਡੇ ਹੋ ਰਿਹਾ, ਕਰ ਰਹੇ ਆ, ਉੱਥੇ ਵੀ ਅਸੀਂ ਸੁਧਾਰ ਦੀਆਂ ਜਿਹੜੀਆਂ ਇੱਕ ਗੱਲਾਂ ਕਰ ਰਹੇ ਹਾਂ, ਉਹਨਾਂ ਨਾਲ ਗੁਰਮਤੇ ਕਰ ਰਹੇ ਹਾਂ। ਸੋ ਇਸੇ ਤਰ੍ਹਾਂ ਮੀਟਿੰਗ ਦੇ ਦੌਰਾਨ ਜਿਵੇਂ ਆਪਾਂ ਇਕੱਠੇ ਹੋਏ ਆ, ਉਹ ਹਿੰਦੂ ਧਰਮ ਹੈ, ਮੁਸਲਮ ਧਰਮ ਹੈ, ਈਸਾਈ ਧਰਮ ਹੈ, ਕਿਸੇ ਵੀ ਧਰਮ ਵਿੱਚ ਕੋਈ ਨਾ ਕੋਈ ਚਲੋ ਕਮੀ ਹੁੰਦੀ ਆ, ਆਪਾਂ ਬਹਿ ਕੇ ਸਾਰਿਆਂ ਨੇ ਰਲ ਮਿਲ ਕੇ ਉਹ ਕਮੀ ਨੂੰ ਦੂਰ ਕਰਨਾ ਵੀ ਜਿਹਦੇ ਕਰਕੇ ਆਪਣੇ ਤੇ ਜਾਂ ਇੱਕ ਆਪਣੇ ਕਰਕੇ ਕੋਈ ਕਿਸੇ ਚੰਗੇ ਸਾਧੂ ਦੀ ਛਵੀ ਨਾ ਖਰਾਬ ਹੋਵੇ। ਸੋ ਸਾਰੇ ਇੱਕ ਰੱਸੇ ਨਾਲ ਮਤਲਬ ਗੰਢੇ ਜਾਣ। ਸੋ ਇਸ ਕਰਕੇ ਸਾਡੀ ਮੁਹਿੰਮ ਦੇ ਕੁਝ ਜਿਹੜੇ ਸਵਾਲ ਨੇ ਵੀ ਇੱਕ ਜਿਵੇਂ ਤੁਹਾਡੇ ਲੋਕਾਂ 'ਚ ਪੌਣ ਆ ਜਾਂਦੀ ਹੈ, ਤੁਸੀਂ ਮਤਲਬ ਕਈਆਂ ਦੇ ਕੇਸ ਰੱਖੇ ਆ, ਕਈਆਂ ਦੇ ਨਹੀਂ ਰੱਖੇ, ਸਿਰ ਘੁਮਾਉਣੇ ਹੋ ਨਾ। ਤੋ ਬਹੁਤ ਸਾਰੀਆਂ ਵੀਡੀਓ ਮੈਂ ਵੇਖੀਆਂ ਜਾਂ ਮਤਲਬ ਐਦਾਂ ਹੀ ਚੌਂਕੀ ਦੇ ਵਿੱਚ ਜਿਹੜੇ ਬਾਬੇ ਲੋਕ, ਚੇਲੇ ਲੋਕ ਬਹਿੰਦੇ ਨੇ, ਉਹ ਕਹਿੰਦੇ ਨੇ ਵੀ ਸਾਡੇ 'ਚ ਕੋਈ ਪੀਰ ਫਕੀਰ, ਕੋਈ ਦੇਵੀ ਦੇਵਤਾ ਜਾਂ ਕੋਈ ਇੱਕ ਦੈਵੀ ਸ਼ਕਤੀ ਆ ਗਈ। ਕਈ ਤਾਂ ਕਹਿੰਦੇ ਆ ਵੀ ਸਾਡੇ 'ਚ ਭੂਤ ਪ੍ਰੇਤ ਆ ਗਿਆ। ਤੋ ਮੈਂ ਕਹਿੰਦਾ ਵੀ ਜਿਹੜਾ ਇਹ ਮਾਨਸ ਸਰੀਰ ਆ ਨਾ, ਮਨੁੱਖਾ ਸਰੀਰ, ਇਸ ਦੇਹੀ ਕੋ ਸਿਮਰੈ ਦੇਵ। ਇਹ ਜਿਹੜੀ ਦੇਹੀ ਹੈ, ਇਹ ਜਿਹੜਾ ਸਰੀਰ ਹੈ, ਇਹਨੂੰ ਦੇਵੀ ਦੇਵਤੇ ਵੀ ਸਿਮਰਦੇ ਨੇ। ਇਹ ਜਿਹੜਾ ਮਨੁੱਖਾ ਸਰੀਰ ਆ ਨਾ, ਲੱਖ 84 ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। 84 ਲੱਖ ਜੂਨ ਵਿੱਚੋਂ ਇੱਕ ਮਨੁੱਖਾ ਸਰੀਰ ਨੂੰ ਪ੍ਰਮਾਤਮਾ ਨੇ ਵਡਿਆਈ ਦਿੱਤੀ ਹੈ। ਤੋ ਆਪਾਂ ਕਹਿੰਦੇ ਆ ਵੀ ਸਾਡੇ 'ਚ ਕੋਈ ਦੈਵੀ ਸ਼ਕਤੀ ਜਾਂ ਕੋਈ ਭੂਤ ਪ੍ਰੇਤ ਆ ਗਿਆ। ਐਦਾਂ ਮਤਲਬ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਮੈਂਸ਼ਨ ਹੁੰਦੀਆਂ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲੀਆਂ, ਜਿਹਦੇ ਕਰਕੇ ਸਾਨੂੰ ਇੱਕ ਮੁਹਿੰਮ ਦਾ ਆਸਰਾ ਲੈਣਾ ਪਿਆ, ਮੁਹਿੰਮ ਚਲਾਉਣੀ ਪਈ। 80% ਲੋਕ ਮਤਲਬ ਦੁਕਾਨਦਾਰੀਆਂ ਬਣਾ ਕੇ ਬੈਠੇ ਨੇ, 20% ਕੋਈ ਸੇਵਾ ਕਰਦਾ ਅੱਛੇ ਦਿਲੋਂ। ਤੇ ਜਦੋਂ ਫਿਰ ਅਸੀਂ ਸਾਹਮਣੇ ਬਹਿੰਦੇ, ਉਦੋਂ ਉਹ ਕਹਿੰਦੇ ਸਾਡੇ 'ਚ ਜੀ ਕੋਈ ਦੇਵੀ ਦੇਵਤਾ ਪੀਰ ਫਕੀਰ ਨਹੀਂ ਆਉਂਦਾ, ਅਸੀਂ ਤੇ ਮਤਲਬ ਸਾਡੇ ਤੇ ਇੱਕ ਲੋਰ ਬਣਦੀ, ਲੋਰ ਸਾਜ਼ਾਂ ਤੇ। ਇੱਕ ਨਾ ਗੁਰੂ ਨਾਨਕ ਸਾਹਿਬ ਜੀ ਦੀ ਗੁਰਬਾਣੀ ਦੇ, ਸਾਰੇ ਗੁਰੂ ਨਾਨਕ ਸਾਹਿਬ ਜੀ ਨੂੰ ਤਾਂ ਮੰਨਦੇ ਹੋ?
ਸਭ ਧਰਮ ਮੰਨਦੇ ਆ ਜੀ, ਸਤਿਕਾਰ ਕਰਦੇ।
ਹਾਂ।
ਉਹਦੇ ਵੀ ਨਹੀਂ ਕੋਈ।
ਮਹਾਰਾਜ ਦੀ ਬਾਣੀ ਦੇ ਬਚਨ ਆਉਂਦੇ ਆ ਬਾਬਾ ਜੀ, ਵਾਇਣ ਚੇਲੇ ਨੱਚਣ ਗੁਰ, ਪੈਰ ਹਲਾਇਣ ਫੇਰਨ ਸਿਰ, ਉੱਡ ਉੱਡ ਰਾਵੈ ਝਾਟਾ ਪਾਏ, ਵੇਖੈ ਲੋਕ ਹੱਸੈ ਕਰ ਜਾਏ। ਉਹ ਕਹਿੰਦੇ ਸਾਡੇ ਚ ਪੌਣ ਆਉਂਦੀ ਹੈ। ਔਰ ਬਾਬਾ ਨਾਨਕ ਜੀ ਕਹਿੰਦੇ ਆ ਵੀ ਵਾਇਣ ਚੇਲੇ, ਮਤਲਬ ਜਿਹੜੇ ਸੰਗੀਤਕਾਰ ਆ ਉਹ ਸੰਗੀਤ ਵਜਾਉਂਦੇ ਆ, ਢੋਲ ਵੱਜਦੇ ਆ, ਨਗਾਰੇ ਵੱਜਦੇ ਆ। ਉਹ ਨੱਚਣ ਗੁਰ, ਜਿਹੜੇ ਫਿਰ ਉਹ ਚੇਲੇ ਹੁੰਦੇ ਨੇ ਜਾਂ ਫਕੀਰ ਹੁੰਦੇ ਨੇ, ਉਹ ਮਤਲਬ ਸਿਰ ਘੁਮਾ ਕੇ ਏਦਾਂ ਮਤਲਬ ਨੱਚਦੇ ਨੇ, ਹਨਾ। ਤੇ ਉਹ ਕਈਆਂ ਦੇ ਪੱਗਾਂ ਬੰਨ੍ਹੀਆਂ ਹੁੰਦੀਆਂ ਜਾਂ ਜਿਹੜੇ ਵਿੱਚ ਬੈਠੇ ਹੁੰਦੇ ਨੇ, ਕਈਆਂ ਭੈਣਾਂ ਦੀਆਂ ਚੁੰਨੀਆਂ ਪੱਗਾਂ ਉਹ ਪੈਰਾਂ 'ਚ ਲਿੱਤੜਦੀਆਂ ਲੋਕਾਂ ਦੇ, ਹਨਾ। ਇਹ ਜਿਹੜੀ ਦਸਤਾਰ ਹੈ ਤਾਂ ਜਾਂ ਜਿਹੜੀ ਸਿੱਖੀ ਹੈ, ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਹੈ ਅਕਾਲ ਪੁਰਖ ਦੀ, ਤਾਂ ਬਹੁਤ ਮਹਿੰਗੀ ਹੈ।
ਤੋ ਇਸ ਕਰਕੇ ਇਹ ਇਸ ਤਰੀਕੇ ਨਾਲ ਲੋਕਾਂ ਨੂੰ ਮਤਲਬ ਗੁੰਮਰਾਹ ਕੀਤੇ ਜਾਣਾ, ਲੁੱਟ ਲੈਣਾ, ਠੀਕ ਹੈ ਵੀ ਮੇਰੇ 'ਚ ਕੋਈ ਚੀਜ਼ ਆ ਗਈ, ਪਰ ਜਦੋਂ ਅਸੀਂ ਸਾਹਮਣੇ ਬਹਿੰਦੇ ਸਾਡੇ 'ਚ, ਉਦੋਂ ਅਸੀਂ ਸਵਾਲ ਜਵਾਬ ਕਰਦੇ, ਉਦੋਂ ਉਹਦੇ ਵਿੱਚ ਕੋਈ ਚੀਜ਼ ਨਹੀਂ ਇਹੋ ਜਿਹੀ ਹੁੰਦੀ। ਤੁਸੀਂ ਮੰਨਦੇ ਹੋ ਵੀ ਦੇਵੀ ਦੇਵਤਾ ਕੋਈ ਦਾ ਪ੍ਰਵੇਸ਼ ਕਰ ਸਕਦਾ ਆਪਣੇ 'ਚ?
ਨਹੀਂ। ਦੇਵੀ ਦੇਵਤਾ ਤਾਂ ਕਿੱਥੇ ਪ੍ਰਵੇਸ਼ ਕਰਨਾ।
ਕੋਈ ਪੀਰ ਫਕੀਰ ਕੋਈ ਪ੍ਰਵੇਸ਼ ਕਰ ਸਕਦਾ ਆਪਣੇ 'ਚ? ਐਡੀ ਪਾਵਰ ਹੈਗੀ ਵੀ ਆਪਾਂ ਉਹਨੂੰ ਝੱਲ ਲਾਂਗੇ?
ਨਹੀਂ।
ਠੀਕ ਹੈ। ਤੋ ਇਸ ਕਰਕੇ ਮਤਲਬ ਇਹ ਇੱਕ ਤਾਂ ਇਹ ਸਭ ਤੋਂ ਵੱਡਾ ਪੁਆਇੰਟ ਆ ਵੀ ਇਦਾਂ ਲੋਕਾਂ ਨੂੰ ਗੁੰਮਰਾਹ ਕਰਕੇ ਜੇ ਤੁਸੀਂ ਤੁਹਾਡੇ ਚੋਂ ਜਾਂ ਆਪਣੇ ਵਿੱਚ ਕੋਈ ਨਹੀਂ ਆਇਆ, ਉਹਨੂੰ ਤੁਸੀਂ ਜ਼ਰੂਰ ਇਹ ਵਿਚਾਰ ਜਿਹੜੀ ਦੇਣੀ ਹੈ, ਇਹ ਇਕੱਲੀ ਆਪਣੇ ਤੱਕ ਸੀਮਤ ਨਾ ਰੱਖਿਓ ਵੀ ਆਪਾਂ ਇੱਥੇ ਕੋਈ 20-50 ਜਣੇ ਬੈਠੇ ਆ। ਇਹ ਜਿਹੜੀ ਵਿਚਾਰ ਆ, ਤੁਸੀਂ 10-10 ਹੋਰ ਚੇਲਿਆਂ ਨੂੰ ਵੀ ਜਾ ਕੇ ਵਿਚਾਰ ਕਰਨੀ ਆ ਵੀ ਭਾਈ ਸਾਹਿਬ ਆਏ ਸੀ ਵੀ ਐਦਾਂ ਆਪਾਂ ਨੂੰ ਬੇਨਤੀ ਕਰਕੇ ਗਏ ਹਨਾ। ਤੁਹਾਡੇ ਤੋਂ ਵੀ ਅਸੀਂ ਸਵਾਲ ਜਵਾਬ ਆਪਾਂ ਪੁੱਛ ਲਾਂਗੇ ਹੁਣ ਆਪਾਂ ਅਗਲੇ ਵਾਰੀ ਨਾਲ ਹੀ ਇੱਥੇ ਬੈਠੇ। ਤੋ ਇਸ ਕਰਕੇ ਐਦਾਂ ਲੋਕਾਂ ਨੂੰ ਮਤਲਬ ਗੁੰਮਰਾਹ ਕਰ ਲੈਣਾ ਵੀ ਮੇਰੇ ਅੰਦਰ ਕੋਈ ਚੀਜ਼ ਬੈਠੀ, ਕੋਈ ਦੈਵੀ ਸ਼ਕਤੀ, ਉੱਚੀ ਬੋਲਣਾ, ਤੋ ਸਾਹਮਣੇ ਵਾਲਾ ਵਿਅਕਤੀ ਡਰ ਜਾਂਦਾ ਵੀ ਇਹਦੇ 'ਚ ਤਾਂ ਕੋਈ ਚੀਜ਼ ਆਇਆ। ਤੋ ਐਦਾਂ ਲੋਕਾਂ ਨੂੰ ਕਹਿ ਦੇਣਾ ਵੀ ਤੇਰੇ ਤੇ ਖਰਚਾ ਆਊਗਾ 50,000 ਰੁਪਇਆ, ਬਾਬਾ ਤੇਰੇ ਤੋਂ ਮੁੰਦਰੀ ਮੰਗਦਾ ਹੈ, ਬਾਬਾ ਤੇਰੇ ਤੋਂ ਮਤਲਬ 50,000 ਦਾ ਹਵਨ ਮੰਗਦਾ ਹੈ। ਤੋ ਪੈਸੇ ਲੈ ਕੇ ਲੋਕਾਂ ਦੇ ਜੀਵਨ ਨਾਲ ਖਿਲਵਾੜ ਕਰਨਾ, ਇਹ ਇੱਕ ਕਾਨੂੰਨੀ ਜੁਰਮ ਵੀ 1954 ਦੇ ਐਕਟ ਅਧੀਨ ਇੱਕ ਬਲੈਕ ਮੈਜਿਕ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਇੱਕ ਕਾਨੂੰਨੀ ਜੁਰਮ ਵੀ ਹੈ। ਔਰ ਇਹਦੇ ਨਾਲ ਜਿਹੜੀ ਲੋਕਾਂ ਦੀ ਮਾਨਸਿਕਤਾ ਦੇ ਨਾਲ ਖੇਡਣਾ, ਇਹ ਵੀ ਇੱਕ ਮਤਲਬ ਭੱਦਾ ਸ਼ਬਦ ਹੈ। ਤੋ ਦੂਜੀ ਬੇਨਤੀ ਇਹ ਆ ਵੀ ਇੱਕ ਜਿਵੇਂ ਨਸ਼ਾ ਬਹੁਤ ਪ੍ਰਮੋਟ ਹੁੰਦਾ ਹੈ, ਜਿਹੜਾ ਨਸ਼ਾ ਕੋਈ ਵੀ ਮਾੜਾ ਹੈ, ਕੋਈ ਵੀ ਹੋਵੇ, ਨਸ਼ਾ ਮਾੜਾ ਹੀ ਹੈ ਸਿਹਤ ਲਈ। ਭਾਵੇਂ ਹੁਣ ਦੁਨੀਆ ਕਹੇ ਵੀ ਇਹ ਨਸ਼ਾ ਮਤਲਬ ਸਰੀਰ ਲਈ ਚੰਗਾ ਹੈ, ਪਰ ਨਸ਼ਾ ਮਾੜਾ ਹੀ ਹੈ। ਭਾਵੇਂ ਉਹ ਗੋਲੀ ਦਾ ਵੈਲ ਹੋਵੇ ਤੇ ਭਾਵੇਂ ਉਹ ਅਫੀਮ ਤੱਕ, ਚਿੱਟੇ ਤੱਕ ਹੋਵੇ, ਟੀਕੇ ਤੱਕ ਹੋਵੇ, ਗੋਲੀਆਂ ਹੋਣ, ਨਸ਼ਾ ਮਾੜਾ ਹੀ ਹੈ। ਨਸ਼ਾ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਮਾਵਾਂ ਦੇ ਨੌਜਵਾਨ ਪੁੱਤ ਮਤਲਬ ਮਰ ਗਏ ਹਨਾ ਨਸ਼ੇ ਦੀ ਆੜ ਵਿੱਚ, ਉਹਨਾਂ ਮਾਵਾਂ ਨੂੰ ਪੁੱਛੋ ਵੀ ਨਸ਼ਾ ਉਹਨਾਂ ਲਈ ਕੀ ਹੈ। ਤੋ ਚੌਂਕੀਆਂ ਤੇ ਕਈ ਵਾਰੀ ਕੀ ਹੁੰਦਾ ਵੀ ਮਤਲਬ ਬਹੁਤ ਸਾਰੀਆਂ ਸਿਗਰਟਾਂ, ਬੀੜੀਆਂ ਜਾਂ ਤੰਬਾਕੂ ਵਰਤਿਆ ਜਾਂਦਾ ਜਾਂ ਹੋਰ ਵੀ ਕਈ ਥਾਵਾਂ ਤੇ ਨਸ਼ੇ ਵਰਤੇ ਜਾਂਦੇ, ਜਿਹਦੇ ਕਰਕੇ ਤੁਹਾਡੇ ਵਿੱਚ ਬੈਠੇ ਲੋਕ ਆ ਜਿਹੜੇ, ਠੀਕ ਹੈ, ਉਹਨਾਂ ਤੇ ਵੀ ਜਿਹੜਾ ਉਸ ਚੀਜ਼ ਦਾ ਪ੍ਰਭਾਵ ਜਾਂਦਾ ਵੀ ਸ਼ਾਇਦ ਸਿਗਰਟ ਪੀਣ ਨਾਲ ਕੋਈ ਪੀਰ ਫਕੀਰ ਸਾਡੀ ਵੀ ਸੁਣ ਲੇ। ਤੋ ਇਸ ਕਰਕੇ ਸਾਡੀ ਬੇਨਤੀ ਹੈ ਵੀ ਨਸ਼ੇ ਨੂੰ ਪ੍ਰਮੋਟ ਕਰਨਾ ਇਹ ਮੁਹਿੰਮ ਜਿਹੜੀ ਇਹਦੇ ਖਿਲਾਫ ਹੈ। ਤੋ ਸਾਡੀ ਤਾਂ ਬੇਨਤੀ ਹੈ ਵੀ ਨਸ਼ਾ ਕਿਸੇ ਘਰ 'ਚ ਵੀ ਨਾ ਹੋਵੇ।
ਪਰ ਜੇ ਕੋਈ ਨਸ਼ਾ ਆਪਦਾ ਕੋਈ ਧਰਮ ਦੀ ਆੜ ਤੋਂ ਬਾਹਰ ਹੋ ਕੇ ਕਰਨਾ, ਉਹ ਵੱਖਰੀਆਂ ਗੱਲਾਂ। ਪਰ ਸਾਡੀ ਤਾਂ ਬੇਨਤੀ ਵੀ ਨਸ਼ਾ ਕਿਸੇ ਘਰ 'ਚ ਨਾ ਹੋਵੇ, ਕਿਸੇ ਮਾਂ ਦਾ ਪੁੱਤ ਨਾ ਮਤਲਬ ਮਾਂ ਤੋਂ ਦੂਰ ਹੋਵੇ, ਸਾਡੀ ਤੇ ਇਹੀ ਬੇਨਤੀ ਹੈ। ਤੋ ਤੀਜੀ ਬੇਨਤੀ ਇਹ ਹੈ, ਇੱਕ ਨਸ਼ਾ ਪ੍ਰਮੋਟ ਹੋ ਗਿਆ ਜੀ, ਇੱਕ ਜਿਹੜਾ ਧਰਮ ਦੀ ਆੜ 'ਚ ਲੋਕਾਂ ਨੂੰ ਮਤਲਬ ਸਿਰ ਘੁਮਾ ਕੇ ਮਤਲਬ ਕਹਿਣਾ ਦੈਵੀ ਸ਼ਕਤੀ, ਲੁੱਟਣਾ, ਠੱਗਣਾ। ਔਰ ਤੀਜੀ ਬੇਨਤੀ ਇਹ ਹੈ ਵੀ ਲੋਕਾਂ ਦੇ ਢਾਲੇ ਲਵਾਉਣੇ। ਮੇਰੀ ਬੇਨਤੀ ਸੁਣੋ, ਢਾਲਾ ਤੁਸੀਂ, ਤੁਹਾਡੇ ਕੋਲ ਕੋਈ ਇੱਕ ਬੰਦਾ ਆ ਗਿਆ, ਤੁਸੀਂ ਉਹਨੇ ਕਹਿਤਾ ਜੀ ਵੀ ਮੇਰੀ ਆਹ ਪ੍ਰੋਬਲਮ ਹੈ, ਤੁਸੀਂ ਕਹਿਤਾ ਵੀ ਆਹ ਢਾਲਾ ਲਾਓ, ਠੀਕ ਹੈ। ਅਰਦਾਸ ਨਾਲ ਵੀ ਦੁੱਖ ਸਹੀ ਹੋ ਸਕਦੇ ਆ। ਪਰਮਾਤਮਾ ਭਗਵਾਨ ਤਾਂ ਇੱਕ ਹੀ ਹੈ ਨਾ, ਉਹਨੂੰ ਕਿਸੇ ਰੂਪ ਵਿੱਚ ਵੇਖ ਲਓ, ਹਜ਼ਾਰਾਂ ਜਿਹੜੇ ਰਸਤੇ ਹੁੰਦੇ ਨੇ, ਮੰਜ਼ਿਲ ਇੱਕ ਹੁੰਦੀ ਹੈ। ਤੋ ਢਾਲੇ ਕਿਹੜੇ ਲਵਾਉਣੇ ਅਸੀਂ? ਕਈ ਤਾਂ ਛੋਟੇ ਮੋਟੇ ਜੇ ਲਵਾ ਲੈਂਦੇ ਤੇ ਕਈ ਉਹ ਫਿਰ ਵੱਡੇ ਦਾਰੂ ਦੀਆਂ ਬੋਤਲਾਂ, ਅੰਡੇ, ਕੁੱਕੜੀਆਂ, ਮੁਰਗੀਆਂ, ਹਨਾ। 80% ਲੋਕ ਤਾਂ ਜਿਹੜੇ ਹੈਗੇ ਆ ਮੁਰਗੀਆਂ ਬੱਕਰੇ ਮੰਗਾ ਕੇ ਆਪ ਹੀ ਖਾ ਲੈਂਦੇ ਆ ਤੇ ਉਹ ਫਿਰ 15-20 ਸਾਧੂਆਂ ਨੂੰ ਵੀ ਬਦਨਾਮ ਕਰ ਦਿੰਦੇ, ਚੰਗੇ ਲੋਕਾਂ ਨੂੰ ਵੀ। ਮੈਂ ਕਹਿੰਦਾ ਤੋ ਇਸ ਕਰਕੇ ਮਤਲਬ ਲੋਕਾਂ ਦੇ ਢਾਲੇ ਲਵਾ ਕੇ ਨਾ ਕੀ ਕਰਦੇ ਆ ਵੀ ਚਰਸਤੇ 'ਚ ਰਖਾਤਾ। ਬਹੁਤ ਸਾਰੇ ਬਾਬੇ ਚਰਸਤਿਆਂ 'ਚ ਰਖਾ ਦਿੰਦੇ ਆ। ਹੁਣ ਇੱਕ ਪ੍ਰੋਬਲਮ ਲੈ ਕੇ ਬੰਦਾ ਤੁਹਾਡੇ ਕੋਲੇ ਕੋਈ ਆ ਗਿਆ, ਮੈਂ ਤੁਹਾਡੀ ਚਲੋ ਕੱਲਿਆਂ ਦੀ ਗੱਲ ਨਹੀਂ ਕਰਦਾ, ਮੈਂ ਹੋਰਾਂ, ਤੁਸੀਂ ਹੋਰਾਂ ਨੂੰ ਜਾ ਕੇ ਦੱਸਣਾ ਹੈ ਸਾਰਾ ਕੁਝ ਵੀ ਇਹ ਰੇਡ ਕਿਤੇ ਵੀ ਪੈ ਸਕਦੀ ਹੈ, ਇਹ ਨਹੀਂ ਵੀ ਕੋਈ ਸਾਡਾ ਲਿਹਾਜੀ ਹੈ ਜਾਂ ਕੋਈ ਸਾਡਾ ਕੋਈ ਰਿਸ਼ਤੇਦਾਰ ਹੈ। ਇੱਥੇ ਬਾਬਾ ਜੀ ਹੋਣੀ ਇੱਕ ਚੰਗੇ ਇਨਸਾਨ ਨੇ, ਮੈਂ ਇਹਨਾਂ ਬਾਰੇ ਵੀ ਦੱਸ ਦੇਵਾਂ ਵੀ ਚਲੋ ਜਿਵੇਂ ਇਹਨਾਂ ਨੇ ਮੈਨੂੰ ਫੋਟੋਆਂ ਵੀ ਦਿਖਾਈਆਂ ਵੀ ਕਿੰਨੇ ਬੱਚਿਆਂ ਦੇ, ਇੱਕ ਕੱਲ੍ਹ ਹੀ ਇਹਨਾਂ ਨੇ ਵੀਡੀਓ ਪਾਈ ਵੀ ਅਸੀਂ ਇੱਕ ਲੋੜਵੰਦ ਪਰਿਵਾਰ ਸੀਗੇ ਕੋਈ, ਉਹਨਾਂ ਘਰਾਂ ਦੇ ਵਿੱਚ ਇਹਨਾਂ ਨੇ ਦੀਵਾਲੀ ਭੇਜੀ, ਉਹ ਬੰਦਾ ਹੈਂਡੀਕੈਪਟ ਹੈ। ਮੈਂ ਕਹਿੰਦਾ ਵੀ ਇਹੋ ਜਿਹੇ ਹਰ ਘਰ ਵਿੱਚੋਂ ਹੀ ਇਹੋ ਜਿਹਾ ਚੰਗਾ ਕਰਮ ਹੋਣ ਲੱਗ ਜੇ ਤੇ ਮੈਨੂੰ ਲੱਗਦਾ ਪੰਜਾਬ ਸਾਰੇ ਪਾਸੋਂ ਮਾੜੇ ਕਰਮਾਂ ਤੋਂ ਮੁਕਤ ਹੋ ਜਾਊਗਾ। ਸਾਡੀ ਸੋਚ ਚੰਗੀ ਬਣ ਜੇ। ਬੰਦਾ ਨਹੀਂ ਮਾੜਾ ਹੁੰਦਾ, ਬੰਦੇ ਦੇ ਕਰਮ ਮਾੜੇ ਹੁੰਦੇ। ਧਰਮ ਕੋਈ ਨਹੀਂ ਮਾੜਾ, ਧਰਮ ਦੀ ਆੜ 'ਚ ਕਰਮ ਮਾੜੇ ਨੇ। ਤੋ ਇਸੇ ਤਰੀਕੇ ਨਾਲ ਜਿਹੜਾ ਢਾਲਾ ਹੈ ਉਹ ਤੁਸੀਂ ਚਰਸਤੇ 'ਚ ਲਵਾਤਾ, ਇੱਕ ਬੰਦਾ ਪ੍ਰੋਬਲਮ ਲੈ ਕੇ ਆਇਆ, ਉਹ ਜਿਹੜਾ ਫਿਰ ਢਾਲਾ ਲਾਹੁਣ ਵਾਲਾ ਹੈ ਉਹ ਰਾਤ ਨੂੰ ਲਾਹੂਗਾ, ਮੈਨੂੰ ਲੱਗਦਾ ਉਹਨੂੰ ਪਤਾ ਵੀ ਕੋਈ ਵੇਖ ਵੀ ਨਾ ਲਵੇ। ਆਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਮਹਾਰਾਜ ਦੀ ਬਾਣੀ ਕਹਿੰਦੀ ਤੂੰ ਅੱਗੋਂ ਵੇਖ ਲਿਆ ਵੀ ਮੈਨੂੰ ਕੋਈ ਵੇਂਹਦਾ ਤਾਂ ਨਹੀਂ, ਪਿੱਛੋਂ ਵੇਖ ਲਿਆ ਵੀ ਮੈਨੂੰ ਕੋਈ ਵੇਂਹਦਾ ਤਾਂ ਨਹੀਂ, ਪਰ ਰੱਬ ਤੋਂ ਕੋਈ ਨਹੀਂ ਛੁਪਾ ਸਕਦਾ।
ਤੁਹਾਨੂੰ ਸੈਂਡ ਕਰ ਦਿਆਂਗੇ ਵੀਰੇ, ਰੱਖ ਲਿਓ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕੋਈ ਪੀਰ ਫਕੀਰ, ਕੋਈ ਦੇਵੀ ਦੇਵਤਾ ਯਾਰ ਗੁਰੂ ਪੀਰ ਹੈ, ਉਹ ਕਿਸੇ ਬੰਦੇ ਦਾ ਮਾੜਾ ਕਰੂਗਾ? ਪਹਿਲਾਂ ਦੱਸੋ, ਮਾੜਾ ਸੋਚੂਗਾ?
ਪਰ ਉਹ ਲੋਕ ਜਿਹੜੇ ਕਹਿੰਦੇ ਯਾਰ ਵੀ ਇੱਕ ਬੰਦਾ ਆ ਗਿਆ ਜੀ, ਮੇਰਾ ਪੁੱਤ ਹੈ, ਉਹ ਤਾਂ ਜੀ ਨਸ਼ਿਆਂ ਵਿੱਚ ਹੈ, ਮੇਰਾ ਪੁੱਤ ਤਾਂ ਖੇਤੀ ਨਹੀਂ ਕਰਦਾ, ਉਹ ਜ਼ਮੀਨ ਵੇਚਣ ਤੇ ਲੱਗਿਆ। ਹੁਣ ਉਹ ਦੁਖੀ ਘੱਟ ਹੈ ਤੇ ਗਵਾਂਢੀਆਂ ਦਾ ਜਿਹੜਾ ਉਹ ਨੌਕਰੀ ਲੱਗ ਗਿਆ, ਦੁਖੀ ਬੰਦਾ ਜ਼ਿਆਦਾ ਹੋ ਜਾਂਦਾ। ਉਹ ਕਹਿੰਦਾ ਗਵਾਂਢੀਆਂ ਦਾ ਪੁੱਤ ਆ, ਉਹਦਾ ਐਕਸੀਡੈਂਟ ਹੋ ਜੇ, ਮੈਂ ਢਾਲਾ ਲਵਾਉਣਾ। ਐਦਾਂ ਦੇ ਲੋਕ ਆਉਂਦੇ ਆ। ਤੋ ਮੈਂ ਕਹਿੰਦਾ ਵੀ ਕੋਈ ਗੁਰੂ ਪੀਰ ਮਾੜਾ ਨਹੀਂ ਕਰਦਾ ਹੁੰਦਾ ਕਿਸੇ ਦਾ। ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਬੰਦ ਕਰੋ ਜਿਹੜੇ ਲੋਕ ਕਰਦੇ ਨੇ। ਦੂਜੀ ਗੱਲ, ਚਰਸਤਿਆਂ ਦੇ ਵਿੱਚ ਜਿਵੇਂ ਢਾਲਾ ਲਵਾਤਾ ਇੱਕ ਪ੍ਰੋਬਲਮ ਨੂੰ ਲੈ ਕੇ, ਹੁਣ ਜਿਹੜਾ ਬੰਦਾ ਚਰਸਤੇ ਵਿੱਚੋਂ ਲੰਘੂਗਾ, ਇੱਕ ਨਹੀਂ 100 ਲੰਘਦਾ ਬੰਦਾ, 100 ਨੇ ਫਿਰ ਗਾਲਾਂ ਕੱਢਣੀਆਂ, ਕਿਹਦਾ ਪੁੱਤ ਮਰ ਗਿਆ ਜਿਹਨੇ ਢਾਲਾ ਲਾਇਆ। ਤੁਸੀਂ ਇੱਕ ਪ੍ਰੋਬਲਮ ਨੂੰ ਲੈ ਕੇ ਤੁਸੀਂ ਜਾਂਦੇ ਹੋ ਤੇ ਹਜ਼ਾਰਾਂ ਵੱਧ ਅਸੀਸਾਂ ਤੁਸੀਂ ਲੋਕਾਂ ਤੋਂ ਲੈਂਦੇ ਹੋ। ਤੋ ਇਹੋ ਜਿਹੇ ਜਿਹੜੇ ਮਾੜੇ ਕਰਮ ਆ ਨਾ, ਤੇ ਐਦੋਂ ਵੀ ਮਾੜੇ ਕਰਮ ਬਹੁਤ ਪਏ ਆ। ਮਤਲਬ ਤੁਹਾਡੇ ਵਰਗੇ ਲੋਕਾਂ ਦੇ ਵਿੱਚ ਉਹ ਲੋਕ ਬੈਠੇ ਜਿਹੜੇ ਚੰਗੇ ਸਾਧੂਆਂ ਦੀ ਛਵੀ ਮਤਲਬ ਡਾਊਨ ਕਰ ਰਹੇ ਆ। ਇਹੋ ਜਿਹੇ ਲੋਕ ਆ। ਆਹ ਛਾਂਗੇ ਵਾਲੀ ਬੀਬੀ ਸੀ ਜਿਹੜੀ, ਉਹਨੇ ਵੀਡੀਓ ਮੇਰੇ ਖਿਲਾਫ ਪਾ ਤਾਂ ਲਈ। ਉੱਥੇ ਵੀ ਮੈਂ ਇੱਕ ਬੇਨਤੀ ਚਲੋ ਕਰ ਦੇਵਾਂ ਵੀ ਉੱਥੋਂ ਕਾਰਨ ਕੀ ਬਣਿਆ ਵੀ ਉਹ ਜਿਹੜਾ ਗੋਰੀ ਹੈ ਮਲੋਟ ਵਾਲਾ, ਉਹ ਮੁੰਡੇ ਤੋਂ ਕੁੜੀ ਬਣਿਆ ਜੀ। ਹੁਣ ਮਾਵਾਂ ਤਾਂ ਭਾਲਦੀਆਂ ਇੱਥੇ ਪੁੱਤ, ਸਾਰੀ ਦੁਨੀਆ ਹੀ, ਤੁਹਾਡੇ ਕੋਲ ਵੀ ਕਈ ਲੋਕ ਆਉਂਦੇ ਹੋਣਗੇ ਵੀ ਸਾਨੂੰ ਪੁੱਤ ਮਿਲ ਜੇ, ਪਰ ਤੁਸੀਂ ਆਪ ਬੰਦਿਆਂ ਤੋਂ ਜਨਾਨੀਆਂ ਬਣ ਕੇ ਲੋਕਾਂ ਨੂੰ ਪੁੱਤ ਕਿੱਥੋਂ ਦਵਾ ਦੋਗੇ? ਰੱਬ ਤੁਹਾਡੇ ਤੇ ਖੁਸ਼ ਹੋਊਗਾ? ਤੁਹਾਡਾ ਆਹ ਘਰ ਹੈ, ਇਸ ਘਰ 'ਚ ਮੰਨ ਲਓ ਵੀ ਮੈਂ ਗੋਲੀ ਚਲਾਵਾਂ, ਆ ਇਹਨਾਂ ਬਾਬੇ ਦੀ ਜਗ੍ਹਾ ਬਣੀ ਹੈ, ਮੈਂ ਇੱਥੇ ਅਟੈਕ ਕਰਾਂ, ਤੁਸੀਂ ਮੇਰੇ ਖਿਲਾਫ ਡਾਂਗਾਂ ਲੈ ਕੇ ਖੜੇ ਹੋ ਜਾਓਗੇ ਨਾ? ਹੋ ਜਾਓਗੇ ਨਾ? ਇਹ ਵੀ ਇੱਕ ਰੱਬ ਦੀ ਯਾਰ ਬਣਤਰ ਹੈ, ਰੱਬ ਦਾ ਸਰੀਰ ਹੈ, ਹਰਮੰਦਰ ਹੈ ਇਹ ਵੀ ਸਾਡਾ, ਜਿੱਥੇ ਇਹ ਮੰਦਰ ਹੈ ਜਿਹਦੇ ਵਿੱਚ ਹਰੀ ਦਾ ਵਾਸ ਹੈ ਹਰ ਸਰੀਰ ਵਿੱਚ। ਇਹ ਨਹੀਂ ਹੁੰਦਾ ਵੀ ਇਕੱਲੇ ਜੇ ਸਾਡੇ ਬਾਣਾ ਪਾਏ ਤਾਂ ਸਾਡੇ ਅੰਦਰ ਹੀ ਰੱਬ ਵਸਦਾ। ਸਭ ਮਹਿ ਜੋਤ ਜੋਤ ਹੈ ਸੋਏ, ਰੱਬ ਸਾਰਿਆਂ ਵਿੱਚ ਹੀ ਵਸਦਾ, ਗਰੀਬ ਵਿੱਚ ਵੀ, ਅਮੀਰ ਵਿੱਚ ਵੀ ਹੈ। ਤੋ ਇਹਦੇ ਨਾਲ ਖਿਲਵਾੜ ਕਰਨਾ ਇਹ ਵੀ ਇੱਕ ਕਾਨੂੰਨੀ, ਮਤਲਬ ਕਾਨੂੰਨੀ ਨਹੀਂ ਕਹਿ ਸਕਦੇ, ਰੱਬ ਦੇ ਘਰ ਵਿੱਚ ਇੱਕ ਬਹੁਤ ਵੱਡਾ ਜੁਰਮ ਹੈ। ਮੁੰਡੇ ਤੁਸੀਂ ਵੰਡਣੇ ਹੋ ਤੇ ਮੁੰਡਿਆਂ ਤੋਂ ਆਪ ਕੁੜੀਆਂ ਬਣ ਕੇ ਤੁਸੀਂ ਕਹਿੰਦੇ ਵੀ ਸਾਡੇ 'ਚ ਬਾਬਾ ਜਾਂ ਮਾਤਾ ਆ ਗਈ, ਤੇ ਇਹ ਚੀਜ਼ਾਂ ਮੈਂਸ਼ਨ ਨਹੀਂ ਕਰਦੀਆਂ। ਇਹਦੇ ਖਿਲਾਫ ਸਾਡੀ ਜੰਗ ਜਾਰੀ ਹੈ। ਐਡੇ ਐਡੇ ਚੂੜੇ ਪਾ ਲੈਣੇ, ਠੀਕ ਹੈ। ਤੋ ਇਸ ਕਰਕੇ ਇਹ ਲੋਕ ਆ ਨਾ ਜਿਹੜੇ ਬਹੁਤ ਸਾਰੇ ਇਹ ਇਕੱਠੇ ਹੋਏ ਆ। ਛਾਂਗੇ ਵਾਲੀ ਬੀਬੀ ਦੀ ਮੈਂ ਤੁਹਾਨੂੰ ਦੱਸਦਾ ਇਹਦੇ ਘਰ ਵਾਲੇ ਦੀ ਕਰਤੂਤ। ਇਹਨੇ ਮਤਲਬ ਵੀਡੀਓ ਤੇ ਪਾ ਲਈ, ਮੇਰੀ ਤੇ ਲਿਸਟ ਵਿੱਚ ਨਾਮ ਹੀ ਨਹੀਂ ਸੀ ਇਹਦਾ ਕੋਈ। ਤੇ ਇਹ ਜਦੋਂ ਸਾਨੂੰ ਪਤਾ ਲੱਗਿਆ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਨਾਲ 14 ਲੱਖ ਦੀ, ਇੱਕ ਪਰਿਵਾਰ ਨਾਲ ਖਣੀ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ। ਠੱਗੀ ਪਤਾ ਕਿਵੇਂ ਮਾਰੀ? ਵੀ ਤੁਹਾਡੇ ਘਰੇ ਖਜ਼ਾਨਾ ਨੱਪਿਆ ਪਿਆ, ਤੇ ਉਹ ਆਰਟੀਫਿਸ਼ਲ ਟੂਮਾਂ ਦੱਬ ਦਿੰਦੇ ਸੀ ਚੋਰੀ, ਤੇ ਮੁੜ ਕੇ ਜਦੋਂ 5-4 ਦਿਨ ਬਾਅਦ ਮਿੱਟੀ ਸਹੀ ਹੋ ਜਾਂਦੀ ਸੀ ਤੇ ਫਿਰ ਉੱਥੋਂ ਆ ਕੇ ਕਹਿੰਦੇ ਤੁਹਾਡੇ ਘਰੇ ਖਜ਼ਾਨਾ ਨਿਕਲਣਾ ਹੈ। ਤੇ ਉੱਥੋਂ ਕਹੀ ਮਾਰ ਕੇ ਜਦੋਂ ਕੋਈ 10 ਮਿੰਟ ਲੋਕਾਂ ਨੂੰ ਉੱਲੂ ਬਣਾ ਕੇ ਤੇ ਉਹ ਇੱਕ ਟੂਮ ਕੱਢ ਕੇ ਵਿਖਾ ਦੇਣੀ। ਹੁਣ ਜਿਹੜਾ ਬੰਦੇ ਨੇ ਵੇਖ ਲਿਆ ਇਹੋ ਜਿਹਾ ਕੁਝ ਵੀ ਮਿੱਟੀ ਚੋਂ ਆ ਨਿਕਲਿਆ ਤੇ ਉਹ ਤਾਂ ਊਂ ਹੀ ਘਬਰਾ ਜਾਂਦਾ। ਤੋ ਇਦਾਂ ਮਤਲਬ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਗਈ। ਤੋ ਇਸ ਤਰੀਕੇ ਨਾਲ ਮੈਂ ਕਹਿੰਦਾ ਵੀ ਇਹ ਲੋਕ ਆ ਨਾ ਜਿਹੜੇ ਲੋਕਾਂ ਨੂੰ, ਪੰਜਾਬ ਨੂੰ, ਸਾਡੇ ਪੰਜਾਬ ਵਿੱਚ ਪੰਜ ਦਰਿਆ ਤੇ ਛੇਵਾਂ ਦਰਿਆ ਨਸ਼ੇ ਦਾ, ਜਿਨ੍ਹਾਂ ਨੇ ਪੁੱਤ ਵੀ ਖਾ ਲਏ ਸਾਡੇ, ਵੀਰ ਵੀ ਖਾ ਲਏ, ਸਾਡੀਆਂ ਜਵਾਨੀਆਂ ਖਾ ਲਈਆਂ, ਸਾਡੀਆਂ ਧੀਆਂ ਵੀ ਖਾ ਲਈਆਂ ਨਸ਼ੇ ਨੇ। ਤੇ ਸੱਤਵਾਂ ਦਰਿਆ ਜਿਹੜਾ ਹੋ ਗਿਆ ਜੀ ਆ ਪਖੰਡ ਦਾ, ਜਿਹਦੇ ਕਰਕੇ ਮਤਲਬ ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ। ਉਹ ਕਿਸੇ ਵੀ ਧਰਮ ਵਿੱਚ ਕੋਈ ਵੀ ਪਖੰਡਵਾਦ ਹੁੰਦਾ ਤੇ ਉਹਦੇ ਖਿਲਾਫ ਅਸੀਂ ਲੜ ਰਹੇ ਹਾਂ। ਕੋਈ ਸਾਡਾ ਨਾ ਕੋਈ ਵੈਰੀ ਨਹੀਂ ਬੇਗਾਨਾ, ਕੋਈ ਸਾਡਾ ਮਤਲਬ ਵੈਰੀ ਨਹੀਂ, ਕੋਈ ਦੁਸ਼ਮਣ ਨਹੀਂ, ਤੁਸੀਂ ਸਾਡੇ ਆਪਣੇ ਹੋ, ਅਸੀਂ ਤੁਹਾਡੇ ਭੈਣ ਭਰਾ। ਉਹ ਸਾਡੀਆਂ ਮੁਹਿੰਮ ਵੱਲੋਂ ਜੋ ਸਾਡੀਆਂ ਮਤਲਬ ਹੈਗੀਆਂ ਹਦਾਇਤਾਂ, ਉਹਨਾਂ ਦੀ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਤੇ ਕੋਈ ਵੀ ਇਹੋ ਜਿਹੀ ਭੀੜ ਨਾ ਪਵੇ। ਤੋ ਜੇ ਕੋਈ, ਜੋ ਮੈਂ ਦੱਸਿਆ ਇਹਦੇ ਵਿੱਚੋਂ ਜੇ ਕੋਈ ਇਹੋ ਜਿਹੇ ਕੰਮ ਕਰਦਾ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਤੁਹਾਡੇ ਚਰਨਾਂ 'ਚ ਵੀ ਨਿਮਰਤਾ ਦੇ ਨਾਲ, ਜਿਵੇਂ ਮੈਂ ਪਹਿਲਾਂ ਕਿਹਾ ਵੀ ਅੰਗ ਗਲ ਜੇ ਉਹਨੂੰ ਕੱਟਣਾ ਨਹੀਂ, ਉਹਦਾ ਇਲਾਜ ਕਰਨਾ ਹੈ। ਤੇ ਇਸ ਚੀਜ਼ ਤੋਂ ਆਪਾਂ ਥੋੜਾ ਜਿਹਾ ਸੁਚੇਤ ਹੋ ਕੇ ਰਹੀਏ। ਤੋ ਬਾਕੀ ਸੇਵਾ ਤੋਂ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ, ਤੇ ਜੋ ਆਪਦੀ ਕਿਸੇ ਨੇ ਸੇਵਾ ਜੋਤ ਬੱਤੀ ਕਰਨੀ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਦੁਆ ਕਰੇ, ਸਰਬੱਤ ਦਾ ਭਲਾ ਮੰਗੋ, ਬਾਬੇ ਨਾਨਕ ਨੇ ਮੰਗਿਆ, ਚਾਰ ਯੁੱਗਾਂ ਵਿੱਚ ਜਿਹੜੇ ਜਿਹੜੇ ਦੇਵਤੇ ਆਏ ਨੇ ਸਾਰਿਆਂ ਨੇ ਮੰਗਿਆ। ਤੇ ਹਰ ਇੱਕ ਸਿੱਖ ਦਾ ਵੀ ਫਰਜ਼ ਬਣਦਾ ਹੈ, ਹਰ ਇੱਕ ਮਤਲਬ ਧਰਮ ਦੇ ਵਰਗ ਦੇ ਬੰਦੇ ਦਾ ਫਰਜ਼ ਬਣਦਾ ਵੀ ਸਰਬੱਤ ਦਾ ਹੀ, ਗੁਆਂਢੀਆਂ ਦਾ ਵੀ ਭਲਾ ਮੰਗਣਾ, ਨਗਰ ਦਾ ਭਲਾ ਮੰਗਣਾ। ਤੋ ਆਹੀ ਬੇਨਤੀਆਂ ਤੁਹਾਡੇ ਕੋਲ ਲੈ ਕੇ ਆਏ ਆ, ਤੇ ਮੈਨੂੰ ਆਸ ਹੈ ਵੀ ਤੁਸੀਂ ਆਪਣੇ ਇਸ ਮੈਸੇਜ ਨੂੰ ਆਪਣੀ ਝੋਲੀ ਪਵਾ ਕੇ ਇਹਨਾਂ ਕੰਮਾਂ ਤੋਂ ਹਟੋਗੇ। ਤੋ ਹੋਰ ਵੀ ਜਿਹੜੇ ਤੁਹਾਡੀ ਨਿਗਾਹ 'ਚ ਨੇ ਭੈਣਾਂ ਨੇ, ਵੀਰ ਨੇ, ਉਹਨਾਂ ਨੂੰ ਵੀ ਜਾ ਕੇ ਬੇਨਤੀ ਕਰਕੇ ਇੱਕ ਪਿਆਰ ਨਾਲ ਵੀ ਇਹਨਾਂ ਕੰਮਾਂ ਤੋਂ ਤੁਸੀਂ ਮਤਲਬ ਵਰਜੋਗੇ, ਵੀ ਲੋਕਾਂ ਤੋਂ ਜਿਹੜਾ ਹਜ਼ਾਰਾਂ ਲੱਖਾਂ ਰੁਪਈਆ ਲੈ ਕੇ ਲੁੱਟ ਖੋਹ ਰਹੀ ਹੈ, ਉਹ ਤੋਂ ਭੋਲੇ ਭਾਲੇ ਲੋਕਾਂ ਨੂੰ ਆਪਾਂ, ਕਿਉਂਕਿ ਇੱਕ ਗੱਲ ਹੋਰ ਸੁਣ ਲਓ ਵੀ ਇਹ ਜਿਹੜਾ ਮਤਲਬ 1 ਰੁਪਈਆ ਵੀ ਇਦਾਂ ਕਿਸੇ ਗਰੀਬ ਦਾ ਖਾਧਾ ਨਾ, ਇਹ ਫਿਰ ਬਹੁਤ ਔਖਾ ਨਿਕਲਦਾ। ਛੇਵੇਂ ਪਾਤਸ਼ਾਹ ਜੀ ਦਾ ਸਾਡੇ ਸਥਾਨ ਬਣਿਆ। ਮਹਾਰਾਜ ਛੇਵੇਂ ਪਾਤਸ਼ਾਹ ਕਲਿਆਣਸਰ ਉੱਥੇ ਗਏ ਬਾਘਾ ਪੁਰਾਣਾ, ਤੇ ਉੱਥੇ ਇੱਕ ਬੁੱਢਾ ਸੱਪ ਆ ਕੇ ਮਹਾਰਾਜ ਦੇ ਚਰਨਾਂ 'ਚ ਡਿੱਗ ਪਿਆ। ਤੇ ਮਹਾਰਾਜ ਦੇ ਨਾਲ ਸਿੱਖ ਤੇ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ ਵੀ ਇਹ ਕੀ? ਕਹਿੰਦੇ ਜੇ ਬੁੱਢਾ ਸੱਪ ਹੈ ਤੇ ਇਹਦੇ ਵਿੱਚ ਨਾ ਮਤਲਬ ਉਹਦਾ ਸਰੀਰ ਫਾਟਿਆ ਹੋਇਆ ਤੇ ਉਹਦੇ ਵਿੱਚ ਕੀੜੇ ਪਏ ਹੋਏ ਆ, ਮਤਲਬ ਉਹਨੂੰ ਕੀੜੇ ਖਾ ਰਹੇ ਆ। ਉਹ ਕਹਿੰਦੇ, ਮਹਾਰਾਜ ਕਹਿੰਦੇ ਆਪਾਂ ਇਹਨੂੰ ਹੀ ਪੁੱਛਦੇ ਆ। ਸੱਪ ਦੀ ਸੁਰਤ ਜਗਾਈ, ਉਹਦੇ ਵਿੱਚੋਂ ਫਿਰ ਆ ਰੂਹ ਬੋਲਦੀ ਆ। ਉਹ ਕਹਿੰਦਾ ਵੀ ਮੈਂ ਨਾ ਵੀ ਪਿਛਲੇ ਜਨਮ ਵਿੱਚ ਉਹ ਇੱਕ ਢੌਂਗੀ ਬਾਬਾ ਸੀ, ਜਿਹੜਾ ਲੋਕਾਂ ਨੂੰ ਮਤਲਬ ਲੁੱਟਦਾ ਸੀ, ਠੱਗਦਾ ਸੀ, ਮੇਰੇ ਵਿਚੋਲੇ ਰੱਖੇ ਸੀ, ਉਹ ਪਹਿਲਾਂ ਪਿੱਛਾ ਕਰ ਲੈਂਦੇ ਸੀ ਵੀ ਉਹ ਕਈਆਂ ਦੇ ਤਾਂ ਰਜਿਸਟਰ ਹੀ ਲਾਏ ਹੁੰਦੇ ਆ ਬਾਹਰ ਵੀ ਕਿੱਥੋਂ ਆਇਆ, ਤੇਰੇ ਪਿਓ ਦਾ ਨਾਂ, ਕੀ ਖਾ ਕੇ ਆਇਆ, ਕਿ ਕਿਹੜਾ ਪਿੰਡ ਆ। ਉਹ ਫਿਰ ਬਾਬਿਆਂ ਦੇ ਗਾਂਹ ਮੇਰੇ ਵਾਂਗੂ ਆਏ ਹੈੱਡਫੋਨ ਜੇ ਲੱਗੇ ਹੁੰਦੇ, ਉਹ ਅੰਦਰ ਸੁਣ ਲੈਂਦੇ ਆ, ਉਹ ਫਿਰ ਆਵਾਜ਼ ਮਾਰ ਲੈਂਦੇ ਆ ਤੇ ਲੋਕੀ ਕਹਿੰਦੇ, ਲੈ ਬਾਬਾ ਜੀ ਇਹ ਆ ਸਾਰਾ। ਤੋ ਐਦਾਂ ਦੇ ਲੋਕਾਂ ਤੋਂ ਆਪਾਂ ਬਚਣਾ, ਦੂਰ ਹੋਣਾ। ਤੋ ਪਾਤਸ਼ਾਹ ਜੀ ਨੇ ਪੁੱਛਿਆ, ਉਹ ਕਹਿੰਦਾ ਜੀ ਮੈਂ ਇਦਾਂ ਦਾ ਸੀਗਾ ਤੇ ਲੋਕਾਂ ਨੂੰ ਕਹਿੰਦਾ ਮੈਂ ਸੱਪ ਦੀ ਜੂਨੀ ਫਿਰ ਪਿਆ। ਉਹ ਕਹਿੰਦਾ ਵੀ ਮਹਾਰਾਜ ਕਹਿੰਦੇ ਵੀ ਤੇਰੇ ਅੰਦਰ ਕੀੜੇ, ਕਹਿੰਦਾ ਕੀੜੇ ਉਹ ਆ ਜਿਹੜੇ ਫਿਰ ਗੁੰਮਰਾਹ ਹੋ ਕੇ ਲੋਕ ਆਉਂਦੇ ਸੀ, ਉਹ ਇਹਨੂੰ ਖਾ ਰਹੇ ਨੇ। ਪਹਿਲਾਂ ਮਤਲਬ ਇਹਨੇ ਉਹਨਾਂ ਨੂੰ ਖਾਧਾ, ਅੱਜ ਉਹ ਇਹਨੂੰ ਖਾ ਰਹੇ ਨੇ। ਫਿਰ ਉਹ ਸਿੱਖ ਕਹਿੰਦੇ ਮਹਾਰਾਜ ਵੀ ਕੀੜੇ, ਇਹ ਲੋਕ ਕੀੜੇ ਕਿਉਂ ਬਣੇ, ਇਹਨਾਂ ਦਾ ਕੀ ਕਸੂਰ ਸੀ? ਉਹ ਕਹਿੰਦੇ ਸੀ ਇਹ ਬੇਮੁਖ ਹੋਏ ਸੀ, ਇਹਨਾਂ ਨੂੰ ਨਾ ਸੇਵਾ ਦਾ ਪਤਾ ਸੀ, ਨਾ ਸਿਮਰਨ ਦਾ ਪਤਾ ਸੀ। ਤੁਸੀਂ ਵੇਖੋ ਇੱਥੇ ਕਿੰਨੇ ਕੁ ਬਾਬੇ ਹੋਣੇ, 100 ਦੇ ਵਿੱਚੋਂ ਕੋਈ 5% ਨਹੀਂ ਹੋਣੇ ਜਿਹੜੇ ਗਰੀਬ ਧੀਆਂ ਦਾ ਯਾਰ ਕਿਸੇ ਦਾ ਕਾਰਜ ਕਰਦੇ ਹੋਣ, ਕਿਸੇ ਦੀ ਦੁੱਖ ਸੁੱਖ ਵੇਲੇ ਨਾਲ ਖੜਦੇ ਹੋਣ। ਠੀਕ ਹੈ, ਤੋ ਇਦਾਂ ਦੇ ਨੇਕ ਉਪਰਾਲੇ ਤੁਹਾਡੇ ਵਿੱਚ ਹੈਗੇ, ਬਾਬਾ ਜੀ ਬੈਠੇ, ਰਾਜੂ ਜੀ, ਹੋਰ ਕਈ ਸਾਧੂ ਸੰਤ ਹੈਗੇ ਨੇ ਜਿਹੜੇ ਉਪਰਾਲੇ ਕਰਦੇ ਨੇ। ਤੋ ਸਾਰਿਆਂ ਨੂੰ ਇੱਕ ਰੱਸੇ ਆਪਾਂ ਲੈਣਾ ਨਹੀਂ ਤੇ ਨਾ ਹੀ ਆਪਾਂ, ਸੋ ਸਾਡੀ ਬੇਨਤੀ ਹੈ ਵੀ ਜੋ ਹਦਾਇਤਾਂ ਇਹਨਾਂ ਨੂੰ ਪਾਲਣਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਦੇਣਾ।